Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਬਠਿੰਡਾ ਦੇ ਵਿੱਚ ਖੜੀ ਗੱਡੀ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਡਰਾਈਵਰ ਵੀ ਮੌਜੂਦ ਸੀ। ਹਾਲਾਂਕਿ ਲੋਕਾਂ ਦੇ ਵੱਲੋਂ ਬੜੀ ਹੀ ਮੁਸ਼ਕਿਲ ਦੇ ਨਾਲ ਡਰਾਈਵਰ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ, ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਸ ਦੀ ਹਾਲਤ ਹੁਣ ਠੀਕ ਦੱਸੀ ਜਾ ਰਹੀ ਹੈ। ਮਾਮਲਾ ਬਠਿੰਡਾ ਦਾ ਹੈ, ਜਿੱਥੇ ਖੜੀ ਗੱਡੀ ਦੇ ਵਿੱਚ ਅੱਗ ਲੱਗ ਗਈ। ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਕਾਰ ਦੇ ਵਿੱਚ ਡਰਾਈਵਰ ਬੈਠਾ ਹੋਇਆ ਸੀ। ਮੌਕੇ ਤੇ ਕੁਝ ਲੋਕਾਂ ਦੇ ਵੱਲੋਂ ਸਹਾਰਾ ਜਨ ਸੇਵਾ ਦੇ ਮੈਂਬਰਾਂ ਦੇ ਨਾਲ ਮਿਲ ਕੇ ਕਾਰ ਡਰਾਈਵਰ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਸਿਵਲ ਹਸਪਤਾਲ ਬਠਿੰਡਾ ਪਹੁੰਚਾਇਆ ਗਿਆ, ਜਿੱਥੇ ਉਸ ਦਾ ਇਲਾਜ ਜਾਰੀ ਹੈ ਤੇ ਹਾਲਤ ਠੀਕ ਦੱਸੀ ਜਾ ਰਹੀ ਹੈ। ਕਾਰ ਡਰਾਈਵਰ ਦੀ ਪਹਿਚਾਣ ਪਵਨ ਕੁਮਾਰ ਵਜੋਂ ਹੋਈ ਹੈ, ਜੋ ਕਿ ਬਠਿੰਡਾ ਦੇ ਪ੍ਰਤਾਪ ਨਗਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਫਿਲਹਾਲ ਇਸ ਮਾਮਲੇ ਦੇ ਉੱਤੇ ਜਾਂਚ ਜਾਰੀ ਹੈ।
ਨਾਮ ਹੈ ਆਪਕਾ?
ਪਵਨ ਕੁਮਾਰ ਹੈ ਜੀ।
ਅੱਛਾ, ਗੱਡੀ ਦੇ ਤੁਹਾਡੀ ਅੱਗ ਲੱਗ ਗਈ ਸੀ, ਤੁਸੀਂ ਵਿੱਚ ਸੀਗੇ ਗੱਡੀ ਦੇ?
ਵਿੱਚ ਪੜਾਕਾ ਪੈ ਗਿਆ, ਮੈਨੂੰ ਬਾਹਰ ਡਿੱਗ ਪਿਆ ਮੈਂ।
ਕੀ
ਮੈਨੂੰ ਲੋਕਾਂ ਨੇ ਚੱਕਿਆ, ਐਂਬੂਲੈਂਸ ਲੈ ਕੇ ਆਈ ਇੱਥੇ। ਪਵਨ ਕੁਮਾਰ ਮੇਰਾ ਨਾਮ ਹੈ, ਪ੍ਰਤਾਪ ਨਗਰ 'ਚ ਰਹਿੰਦਾ ਮੈਂ।
ਨਹੀਂ, ਤੁਸੀਂ ਗੱਡੀ ਦੇ ਵਿੱਚ ਹੀ ਬੈਠੇ ਸੀ?
ਵਿੱਚ ਬੈਠਾ ਤੇ ਮੈਂ ਬੀੜੀ ਪੀਤੀ ਸੀ।
ਅੱਛਾ।
ਉਹ ਕੀ ਨਾਮ ਬਲਾਸਟ ਹੋ ਗਈ। ਮੈਨੂੰ ਬਾਹਰ ਪੜਾਕਾ ਵੱਜਿਆ ਜਦੋਂ ਗ- ਤਾਕੀ ਖੁੱਲੀ ਸੀਗੀ, ਪੜਾਕਾ ਵੱਜਿਆ, ਮੈਂ ਬਾਹਰ ਡਿੱਗ ਪਿਆ। ਲੋਕਾਂ ਨੇ ਖੜੀ ਸੀਗੀ, ਏਸੀ ਚੱਲੀ ਜਾਂਦਾ ਸੀ।
ਗੱਡੀ ਖੜੀ ਸੀਗੀ? ਕੋਈ ਕਾਰਨਾਂ ਦਾ ਪਤਾ ਚੱਲਿਆ, ਕਿਸ ਕਾਰਨ ਹੋਇਆ?
ਕੋਈ ਵੈ ਨਹੀਂ ਮੈਨੂੰ ਪਤਾ ਜੀ।
ਕਿੰਨੀ ਕੁ ਸੱਟ ਲੱਗੀ ਹੈ ਤੁਹਾਡੇ?
ਬਸ ਆਹ ਤੁਹਾਡੇ ਸਾਹਮਣੇ ਹੀ ਆ ਸੀ। ਹਾਂ, ਪੈਰਾਂ ਤੇ ਹੈ, ਮੱਚੀ ਜਾਂਦਾ ਮੇਰਾ ਸਾਰਾ ਕੁਛ। ਮੈਨੂੰ ਲੋਕ ਐਂਬੂਲੈਂਸ ਚੱਕ ਕੇ ਲਿਆਏ। ਆਹ ਮੇਰੀ ਵਾਈਫ ਹੈ।
ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਸਵੇਰੇ ਨੌ ਕੁ ਵਜੇ ਇਤਲਾਹ ਮਿਲੀ ਸੀ, ਬਠਿੰਡਾ ਅਮਰੀਕ ਸਿੰਘ ਰੋਡ, ਜਿੱਥੇ ਸੰਡੇ ਮਾਰਕੀਟ ਲੱਗਦੀ, ਉੱਥੇ ਇੱਕ ਕਾਰ ਨੂੰ ਅੱਗ ਲੱਗੀ। ਜਦ ਸਹਾਰਾ ਜਨ ਸੇਵਾ ਟੀਮ ਮੌਕੇ ਤੇ ਆ ਕੇ ਦੇਖਿਆ, ਫਾਇਰ ਬ੍ਰਿਗੇਡ ਵੀ ਮੌਕੇ ਤੇ ਖੜੀ ਸੀ, ਜਿਹੜੀ ਕਿ ਉਹਨੂੰ ਗੱਡੀ ਨੂੰ ਅੱਗ ਬੁਝਾਉਣ ਤੇ ਲੱਗੀ ਹੋਈ ਸੀ। ਜਿਹੜਾ ਕਾਰ ਦਾ ਡਰਾਈਵਰ ਸੀਗਾ, ਉਹ ਲੋਕਾਂ ਦੁਆਰਾ ਬਾਹਰ ਕੱਢਿਆ ਗਿਆ ਤੇ ਉਹਨੂੰ ਚੱਕ ਕੇ ਸਰਕਾਰੀ ਹਸਪਤਾਲ ਲੈ ਕੇ ਆਏ। ਬਾਕੀ ਇਲਾਜ ਚੱਲ ਰਿਹਾ ਗਾ। ਪਵਨ ਕੁਮਾਰ ਨਾਮ ਆ, ਅੜਤਾਲੀ ਕੁ ਸਾਲ ਉਮਰ ਹੈ ਜੀ।
ਅੱਛਾ, ਕਾਰਨਾਂ ਦਾ ਪਤਾ ਚੱਲਿਆ ਵੀ ਅੱਗ ਕਿਸ ਕਾਰਨ ਲੱਗੀ ਹੈ?
ਨਹੀਂ ਸਰ, ਕਾਰਨਾਂ ਦਾ ਕੁਝ ਨਹੀਂ ਪਤਾ ਲੱਗਿਆ। ਗੱਡੀ ਦੇ ਵਿੱਚ ਬੈਠਾ ਸੀਗਾ ਤੇ ਕਹਿੰਦੇ ਆ ਗੱਡੀ ਨੂੰ ਇੱਕਦਮ ਅੱਗ ਲੱਗ ਗਈ, ਜਿਹਦੇ ਕਾਰਨ ਲੋਕਾਂ ਨੇ ਬਾਹਰ ਕੱਢਿਆ ਤੇ ਸਹਾਰਾ ਟੀਮ ਹਸਪਤਾਲ ਲੈ ਕੇ ਆਈ। ਬਾਕੀ ਇਲਾਜ ਚੱਲ ਰਿਹਾ ਸਰ।
ਗੱਡੀ ਦਾ ਤੇ ਵਿੱਚ ਜਿਹੜਾ ਡਰਾਈਵਰ ਬੈਠਾ ਸੀ, ਕਿੰਨਾ ਕੁ ਨੁਕਸਾਨ ਹੋਇਆ?
ਡਰਾਈਵਰ ਦਾ ਵੈਸੇ ਠੀਕ ਹੈ ਸਰ, ਟ੍ਰੀਟਮੈਂਟ ਚੱਲ ਰਿਹਾ ਜੀ।
ਤੇ ਗੱਡੀ ਦਾ?
ਗੱਡੀ ਦਾ ਕਾਫੀ ਨੁਕਸਾਨ ਹੈ ਜੀ। ਗੱਡੀ ਪੂਰੀ ਤਰ੍ਹਾਂ ਮੂਹਰੋਂ ਰਾਖ ਹੋ ਚੁੱਕੀ ਹੈ ਜੀ। ਪੂਰੀ ਅੱਗ ਲੱਗ ਗਈ ਸੀ ਗੱਡੀ ਨੂੰ ਜੀ।
ਅੱਗ ਤੇ ਕਾਬੂ ਪਾ ਲਿੱਤਾ ਗਿਆ ਸੀ?
ਆਗੂ ਫਾਇਰ ਬ੍ਰਿਗੇਡ ਨੇ ਕਾਬੂ ਪਾ ਲਿਆ ਸਰ ਮੌਕੇ ਤੇ ਜੀ।
ਤੇ ਗੱਡੀ ਦੇ ਵਿੱਚ ਹੀ ਬੈਠਾ ਸੀਗਾ ਇਹ?
ਗੱਡੀ ਦੇ ਵਿੱਚ ਹੀ ਬੈਠਾ ਸੀ, ਆਰਟੀਕਾ ਗੱਡੀ ਸੀ ਸਰ ਇਹ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ Sahibdev Singh, fireman, fire brigade Bathinda ਤੋਂ ਹੈ ਜੀ।
ਅੱਜ ਅਮਰੀਕ ਸਿੰਘ ਰੋਡ ਤੇ ਇੱਕ ਗੱਡੀ ਤੇ ਅੱਗ ਲੱਗ ਗਈ ਸੀ, ਤੁਸੀਂ ਮੌਕੇ ਤੇ ਪਹੁੰਚੇ ਸੀਗੇ, ਕੀ ਹਾਲਾਤ ਸੀਗੇ?
ਹਾਂਜੀ ਸਰ। ਸਰ, ਸਾਨੂੰ ਇੱਕ ਫਾਇਰ ਕਾਲ ਆਈ ਸੀ ਕਿ ਗੱਡੀ ਨੂੰ ਅੱਗ ਲੱਗੀ ਹੈ ਤੇ ਜਦੋਂ ਨੂੰ ਮੌਕੇ ਤੇ ਪਹੁੰਚੇ ਜੀ ਤੇ ਉੱਥੇ ਹਾ- ਗੱਡੀ ਨੂੰ ਅੱਗ ਲੱਗੀ ਹੋਈ ਸੀ ਤੇ ਇੱਕ ਡਰਾਈਵਰ ਨੂੰ ਜ਼ਖਮੀ ਹੋਇਆ ਸੀ, ਉਹਨੂੰ ਹਸਪਤਾਲ ਪਹੁੰਚਾਇਆ ਗਿਆ ਜੀ।
ਅੱਛਾ, ਗੱਡੀ ਖੜੀ ਸੀਗੀ ਇਹ?
ਹਾਂਜੀ, ਗੱਡੀ ਸਟਾਰਟ ਸੀ, ਏਸੀ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ ਹਾਦਸਾ ਹੋਇਆ ਜੀ।
ਕਾਰਨਾਂ ਦਾ ਕੁਝ ਪਤਾ ਚੱਲਿਆ?
ਨਹੀਂ, ਕਾਰਨ ਦਾ ਕੁਝ ਨਹੀਂ ਪਤਾ ਲੱਗਿਆ ਜੀ।
ਅੱਛਾ, ਕਿੰਨੀ ਕੁ ਦੇਰ ਤੱਕ ਅੱਗ ਅੱਗ ਤੇ ਕਾਬੂ ਪਾ ਲਿੱਤਾ ਗਿਆ ਸੀ?
ਅੱਗ ਤੇ ਸਰ ਸਾਡੇ ਸਟਾਫ ਨੇ ਪਹੁੰਚ ਕੇ ਨਾਲ ਦੀ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਦੋ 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 ਢਾਈ ਮਿੰਟ ਦੇ ਵਿੱਚ ਸਭ ਅੱਗ ਕੰਟਰੋਲ ਕਰ।
ਕਰ ਲਈ ਜੀ।
ਅੱਛਾ, ਉਹ ਜਿਹੜਾ ਡਰਾਈਵਰ ਹੈ ਉਸਦੇ ਕਿਸ ਤਰ੍ਹਾਂ ਦੇ ਹਾਲਾਤ?
ਡਰਾਈਵਰ ਦੇ ਹਾਲਾਤ ਜੋ ਅਹ, ਜੋ ਜੋ ਨਜ਼ਦੀਕੀ ਲੋਕ ਸੀ ਉਹਨਾਂ ਦੇ ਦੱਸਣ ਅਨੁਸਾਰ ਵੀ ਉਹ ਗੱਡੀ ਪੇਸ਼ੈਂਟ ਨੂੰ ਮਤਲਬ ਥੋੜਾ ਹਾਦਸਾਗ੍ਰਸਤ ਹੋਇਆ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਇਹਦਾ ਸਾਨੂੰ ਕੋਈ ਜਾਣਕਾਰੀ ਨਹੀਂ।
ਅੱਛਾ, ਕੋਈ ਕਾਰਨਾਂ ਦਾ ਪਤਾ ਚੱਲਿਆ?
ਨਹੀਂ, ਕਾਰਨ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਅੱਛਾ, ਗੱਡੀ ਪੂਰੀ ਡੈਮੇਜ ਹੈ?
ਹਾਂਜੀ, ਗੱਡੀ ਪੂਰੀ ਡੈਮੇਜ ਹੋ ਗਈ।